ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਗਿਆਰਾਂ ਕੁ ਵਜੇ ਦਾ ਟਾਈਮ ਹੋਣਾ ਵਾ। ਪਹਿਲਾਂ ਤਾਂ ਮੈਂ ਉਡੀਕਦੀ ਰਹੀ, ਮਤਲਬ ਸੂਟ ਵਗੈਰਾ ਪਾ ਲਿਆ। ਮੈਂ ਕਿਹਾ ਚਲੋ ਹੈ ਨਾ, ਅੱਜ ਥੋੜ੍ਹਾ ਬਹੁਤਾ ਨਾ ਸੂਟ ਪਾ ਕੇ ਤਿਆਰ ਸ਼ਿਆਰ ਹੁੰਦੇ ਹਾਂ। ਸਵੇਰੇ ਸਵੇਰੇ ਸਿਰ ਵੀ ਧੋ ਲਿਆ ਸੀ ਸਵੇਰੇ ਸਵੇਰੇ, ਅਤੇ ਐਨ ਮੈਂ ਨਾ ਬੜਾ ਵਧੀਆ ਸਿਰ ਕੀਤਾ, ਅਤੇ ਇਹਦੇ ਨਾਲ ਮੈਂ ਕਿਹਾ ਚੱਲ ਨਾ ਨਾਲ ਸੂਟ ਪਾ ਲੈਂਦੇ ਹਾਂ ਨਾ। ਅਤੇ ਇੱਕ ਲੇਡੀਜ਼ ਦਾ ਮੈਸੇਜ ਵੀ ਆਇਆ ਸੀ ਕਿ ਤੁਸੀਂ ਬਿਲਕੁਲ ਤਿਆਰ ਸ਼ਿਆਰ ਹੋ ਕੇ ਫਿਰ ਵਲੋਗਿੰਗ ਸ਼ੁਰੂ ਕਰਿਆ ਕਰੋ। ਮੈਂ ਕਿਹਾ ਚਲੋ ਹੈ ਨਾ, ਮੰਨਣੀ ਵੀ ਚਾਹੀਦੀ ਕਿਸੇ ਦੀ, ਅਤੇ ਮੈਂ ਅੱਜ ਸੂਟ ਪਾ ਲਿਆ। ਮੈਂ ਕਿਹਾ ਚਲੋ ਅੱਜ ਤਿਆਰ ਸ਼ਿਆਰ ਹੋ ਕੇ ਫਿਰ ਸ਼ੂਟ ਕਰਦੇ ਹੈ ਨਾ। ਅਤੇ ਮੇਰੇ ਨਾਲ ਹਮੇਸ਼ਾ ਇੱਦਾਂ ਹੁੰਦਾ ਕਿ ਜਦੋਂ ਵੀ ਸੂਟ ਵਗੈਰਾ ਪਾਇਆ ਹੁੰਦਾ, ਮੈਂ ਤਿਆਰ ਹੁੰਦੀ ਹਾਂ, ਉਦੋਂ ਹੀ ਕੰਮ ਕਰਨਾ ਪੈ ਜਾਂਦਾ। ਫਿਰ ਉਹਦਾ ਆਂਟੀ ਦਾ ਫੋਨ ਆ ਗਿਆ ਕਿ ਮਤਲਬ ਮੈਂ ਨਹੀਂ ਆਉਣਾ ਹੈਗਾ। ਨਾ ਆਉਣ ਦੀ ਵਜ੍ਹਾ ਨਾਲ ਜਿਹੜਾ ਹੀ ਫਿਰ ਉਹ ਸਾਰਾ ਕੰਮ ਜਿਹੜਾ ਉਹ ਕਰਨਾ ਪਿਆ। ਕੱਪੜੇ ਵੀ ਧੋਣੇ ਪੈਂਦੇ, ਤੁਹਾਨੂੰ ਪਤਾ, ਸਫਾਈਆਂ, ਬਰਤਨ, ਸਾਰਾ ਕੁਛ ਕਰਨਾ ਪੈਂਦਾ ਵਾ। ਅਤੇ ਆਪਾਂ ਨਾਸ਼ਤਾ ਵਗੈਰਾ ਤਾਂ ਆਪਾਂ ਕਰ ਲਿਆ ਸੀ, ਫਿਰ ਜਿਹੜਾ ਹੀ ਸਾਰਾ ਕੰਮ ਕੀਤਾ। ਮੈਨੂੰ ਕੰਮ ਕਰਨਾ ਇੰਨਾ ਔਖਾ ਨਹੀਂ ਲੱਗਦਾ ਹੈਗਾ, ਬਟ ਜਦੋਂ ਮੇਰਾ ਬੱਚਾ ਰੋਂਦਾ ਵਾ ਨਾ, ਤਾਂ ਉਹ ਬਹੁਤ ਤੰਗ ਹੁੰਦਾ, ਉਹ ਬਹੁਤ ਪਰੇਸ਼ਾਨ ਹੁੰਦਾ, ਫਿਰ ਮੇਰਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਉਹ ਵੇਖ ਸਕਦੇ ਤੁਸੀਂ ਸਾਹਮਣੇ, ਮਤਲਬ ਉਹ ਨਾ ਵਾਕਰ 'ਚ ਵੀ ਨਾ ਰੋਂਦਾ ਪਿਆ ਸੀ ਮੈਨੂੰ ਵੇਖ ਕੇ। ਫਿਰ ਮੇਰਾ ਕੰਮ ਕਰਨ ਨੂੰ ਜਰਾ ਵੀ ਨਹੀਂ ਦਿਲ ਕਰਦਾ। ਫਿਰ ਮੈਂ ਉਹਨੂੰ ਫੜਿਆ, ਉਹਨੂੰ ਦੁੱਧ ਪਿਆਇਆ ਅਤੇ ਉਹਨੂੰ ਸਵਾਇਆ। ਸਵਾਉਣ ਤੋਂ ਬਾਅਦ ਫਿਰ ਮੈਂ ਜਿਹੜਾ ਹੀ ਪੋਚੇ ਲਾਏ, ਕਿਉਂਕਿ ਝਾੜੂ ਤਾਂ ਮੈਂ ਲਾ ਲਿਆ ਸੀ। ਇੱਕ ਪਾਸੇ ਕੱਪੜੇ ਮੈਂ ਕੱਢਦੀ ਪਈ ਸੀ ਅਤੇ ਮਸ਼ੀਨ ਤੁਹਾਨੂੰ ਪਤਾ ਨਹੀਂ ਚੱਲਦੀ ਪਈ ਹੈਗੀ, ਸੁਕਾਉਣ ਵਾਲੀ ਨਹੀਂ ਚੱਲਦੀ ਹੈਗੀ ਅਤੇ ਧੋਣ ਵਾਲੀ ਚੱਲਦੀ ਆ। ਅਤੇ ਫਿਰ ਮੈਨੂੰ ਲਾਡੀਆਂ ਲੂਡੀਆਂ ਕੀਤੀਆਂ, ਸਵਾਇਆ ਉਹਨੂੰ, ਅਤੇ ਫਿਰ ਮੈਂ ਜਿਹੜੀ ਲੱਗ ਗਈ ਆਪਣੇ ਕੰਮ। ਮੈਂ ਪੋਚੇ ਲਾਏ ਜਲਦੀ ਜਲਦੀ ਕਿ ਉਹ ਉੱਠਣ ਤੋਂ ਪਹਿਲਾਂ ਮੈਂ ਸਾਰੇ ਕੰਮ ਜਿਹੜੇ ਉਹ ਕਰ ਲਾਂ। ਅਤੇ ਕੱਪੜੇ ਜਿਹੜੀ ਉਹ ਮਸ਼ੀਨ ਸੁਕਾਉਂਦੀ ਨਹੀਂ ਹੈਗੀ, ਇਸ ਕਰਕੇ ਸਿਰਫ ਧੋਣੇ ਹੀ ਹੁੰਦੇ ਆ। ਅਤੇ ਮਸ਼ੀਨ 'ਚ ਮੈਂ ਗੇੜ ਲਵਾ ਕੇ, ਧੋ ਕੇ ਕੱਪੜੇ ਅਤੇ ਮੈਂ ਰੱਖ ਦਿੱਤੇ ਸੀ ਕੁਰਸੀ 'ਤੇ। ਮੈਂ ਕਿਹਾ ਚਲੋ ਹੁਣ ਨਿੱਤਰਦੇ ਆ ਨਾ, ਫਿਰ ਨੁੱਚੜ ਜਾਂਦੇ ਆ ਅਤੇ ਫਿਰ ਮੈਂ ਉੱਪਰ ਪਾ ਕੇ ਆਊਂਗੀ। ਜਦੋਂ ਕੱਪੜੇ ਜਿਹੜੇ ਭਾਰੇ ਹੁੰਦੇ ਨਾ, ਮਤਲਬ ਸੁਕਾਉਣ ਤੋਂ ਬਿਨਾਂ, ਫਿਰ ਉਹ ਚੁੱਕਣੇ ਵੀ ਬੜੇ ਔਖੇ ਹੁੰਦੇ ਆ। ਅਤੇ ਉਹ ਡੇਲੀ ਡੇਲੀ ਚੜ੍ਹਾਉਣੇ ਉੱਪਰ ਛੱਤ 'ਤੇ, ਅਤੇ ਫਿਰ ਜਿਹੜਾ ਉਹ ਸੁੱਕਣੇ ਪਾਉਣੇ ਬੜਾ ਹੀ ਔਖਾ ਕੰਮ ਆ, ਬਹੁਤ ਜ਼ਿਆਦਾ। ਅਤੇ ਇਹਦੇ ਨਾਲ ਸਮਝੋ ਕਿ ਲੱਕ ਹੀ ਰਹਿ ਜਾਂਦਾ ਵਾ। ਅਤੇ ਜੇ ਆਪਾਂ ਸੁਕਾ ਲੈਂਦੇ ਕੱਪੜੇ ਤਾਂ ਇੰਨਾ ਜ਼ਿਆਦਾ ਜ਼ੋਰ ਨਹੀਂ ਲੱਗਦਾ। ਗਿੱਲੇ ਕੱਪੜੇ ਫਿਰ ਤੁਹਾਨੂੰ ਪਤਾ ਚੜ੍ਹਾਉਂਦਿਆਂ ਹੈ ਨਾ ਬੰਦਾ ਜਿਹੜਾ ਹਾਫ ਜਾਂਦਾ ਵਾ। ਅਤੇ ਜਿਹੜਾ ਮੈਂ ਡੇਲੀ ਇੱਦਾਂ ਕਰਦੀ ਹਾਂ ਅਤੇ ਲੱਕ ਦੀ ਇੱਕਦਮ ਬੱਸ ਹੋ ਗਈ ਹੈ, ਬਹੁਤ ਜ਼ਿਆਦਾ ਹੀ ਬੱਸ ਹੋ ਗਈ ਲੱਕ ਦੀ। ਲੱਕ ਬਿਲਕੁਲ ਵੀ ਨਹੀਂ ਉੱਠਦਾ, ਰਾਤ ਨੂੰ ਬੈੱਡ ਦੇ ਨਾਲ ਨਹੀਂ ਲੱਗਦਾ ਹੈਗਾ। ਰਾਤ ਨੂੰ ਵੀ ਤੁਹਾਨੂੰ ਪਤਾ ਜਾਗਣਾ ਪੈਂਦਾ ਬੱਚੇ ਦੇ ਨਾਲ ਹੈ ਨਾ, ਅਤੇ ਸਵੇਰ ਨੂੰ ਫਿਰ ਜਲਦੀ ਵੀ ਉੱਠਣਾ ਪੈਂਦਾ ਵਾ, ਸਾਰੇ ਕੰਮ ਵੀ ਕਰਨੇ ਪੈਂਦੇ ਆ। ਇਹਦੀ ਵਜ੍ਹਾ ਨਾਲ ਨਾ ਫਿਰ ਬਹੁਤ ਜ਼ਿਆਦਾ ਲੱਕ ਪੀੜ ਹੁੰਦਾ। ਇੱਕ ਦੋ ਇੰਜੈਕਸ਼ਨ ਦੀ ਵਜ੍ਹਾ ਨਾਲ ਨਾ, ਜਦੋਂ ਆਪਾਂ ਝੁੱਕ ਕੇ ਕੰਮ ਕਰਦੇ ਹਾਂ ਜਾਂ ਭਾਰਾ ਕੰਮ ਕਰਦੇ ਹਾਂ ਨਾ, ਤਾਂ ਲੱਕ ਪੀੜ ਜਿਹੜੀ ਉਹ ਛਿੜ ਜਾਂਦੀ ਆ। ਅਤੇ ਫਿਰ ਇੰਨੀ ਜ਼ਿਆਦਾ ਪੀੜ ਹੁੰਦੀ, ਮੇਰੀ ਲੱਤ 'ਚ ਵੀ ਨਾਲ ਹੀ ਪੇਨ ਜਾਂਦੀ ਹੈ, ਲੱਕ ਦੇ ਨਾਲ ਨਾਲ ਲੱਤ ਵੀ, ਖੱਬੀ ਲੱਤ 'ਤੇ ਬਹੁਤ ਜ਼ਿਆਦਾ ਪੀੜ ਹੁੰਦੀ ਆ। ਅਤੇ ਫਿਰ ਵੀ ਮੈਂ ਲੱਗੀ ਰਹਿੰਦੀ, ਮਤਲਬ ਕੰਮ ਮੈਂ ਕਰਦੀ ਰਹਿੰਦੀ। ਮੈਂ ਕਿਹਾ ਚੱਲ ਇੱਕ ਵਾਰੀ ਸਫਾਈ ਕਰ ਲਈਏ, ਸਾਰਾ ਕੰਮ ਹੋ ਜੇ, ਫਿਰ ਮੈਂ ਬੱਚੇ ਨੂੰ ਫੜਦੀ ਹਾਂ ਨਾ। ਇੰਨੀ ਹਿੰਮਤ ਨਹੀਂ ਮਤਲਬ ਰੋਟੀ ਬਣਾ ਕੇ ਆਪਾਂ ਜਿਹੜੀ ਖਾ ਲਈਏ ਹੈ ਨਾ। ਬਾਰਾਂ, ਸਾਢੇ ਬਾਰਾਂ, ਇੱਕ ਦਾ ਟਾਈਮ ਹੋ ਗਿਆ ਹੋਣਾ ਅਤੇ ਹਿੰਮਤ ਹੀ ਨਹੀਂ ਕਿ ਮਤਲਬ ਬਣਾ ਲਈਏ ਕੁਛ ਅਤੇ ਖਾ ਲਈਏ ਹੈ ਨਾ। ਇੰਨੀ ਹਿੰਮਤ ਨਹੀਂ ਸੀ ਮੇਰੇ 'ਚ ਕਿ ਮੈਂ ਬਣਾ ਕੇ ਕੁਛ ਖਾ ਲਾਂ। ਅਤੇ ਮੈਂ ਕਿਹਾ ਅੱਜ ਤੁਸੀਂ ਬਾਹਰੋਂ ਹੀ ਸੋ ਕੁਛ ਨਾ ਕੁਛ ਖਵਾ ਦਿਉ। ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਖਾਧਾ ਸੀ। ਅਤੇ ਪੋਚੇ ਲਾਉਣ ਤੋਂ ਬਾਅਦ, ਸਾਰਾ ਕੰਮ ਕਰਨ ਤੋਂ ਬਾਅਦ ਮੇਰਾ ਬੱਚਾ ਜਿਹੜਾ ਮੇਰੇ ਵੱਲ ਵੇਖੀ ਜਾਂਦਾ ਸੀ, ਮਤਲਬ ਕਿ ਮੈਨੂੰ ਚੁੱਕਦੀ ਨਹੀਂ ਹੈਗੀ ਅਤੇ ਕੰਮ ਕਰੀ ਜਾਂਦੀ ਹੈ ਨਾ। ਆਪਣੇ ਮਨ 'ਚ ਬੱਚਾ ਸੋਚਦਾ ਹੋਊਗਾ ਹੈ ਨਾ, ਅਤੇ ਬੱਚੇ ਨੂੰ ਨਹੀਂ ਪਤਾ ਕਿ ਕਿੰਨੀਆਂ ਮਜਬੂਰੀਆਂ ਹੁੰਦੀਆਂ ਹੈ ਨਾ ਘਰਾਂ ਦੀਆਂ। ਅਤੇ ਛੱਡਣ ਨੂੰ ਇੱਦਾਂ ਮਤਲਬ ਰਵਾਉਣ ਨੂੰ ਕਿਹਦਾ ਦਿਲ ਕਰਦਾ ਨਾ, ਛੋਟਾ ਜਿਹਾ ਬੱਚਾ ਰੋਵੇ ਆਪਣੇ ਵੱਲ ਵੇਖ ਕੇ, ਬਟ ਕੰਮ ਵੀ ਜਿਹੜਾ ਨਾ ਉਹ ਕਰਨਾ ਹੀ ਪੈਂਦਾ ਵਾ ਹੈ ਨਾ। ਅਤੇ ਜਿਹੜਾ ਧੁੱਪ ਤਾਂ ਐਨ ਲੱਗ ਜਾਂਦੀ, ਰਾਤ ਨੂੰ ਜਿਹੜੀ ਉਹ ਬਾਰਿਸ਼ ਹੋ ਜਾਂਦੀ ਆ, ਮਤਲਬ ਪਾਣੀ ਪੂਣੀ ਆ ਜਾਂਦਾ ਵਾ। ਦਿਨ ਨੂੰ ਜਿਹੜਾ ਜਦੋਂ ਦਿਨ ਚੜ੍ਹਦਾ ਵਾ ਉਦੋਂ ਧੁੱਪ ਲੱਗ ਜਾਂਦੀ। ਮਤਲਬ ਰੱਬ ਨੂੰ ਇਹ ਵੀ ਪਤਾ ਕਿ ਹਾਂ ਇਹਨਾਂ ਦੇ ਕੱਪੜੇ ਗਿੱਲੇ ਹੋ ਜਾਣੇ ਆ ਜਾਂ ਹੈ ਨਾ ਕੁਛ ਵੀ ਆ ਹੈ ਨਾ, ਅਤੇ ਮੈਂ ਇਹਨਾਂ ਵਾਸਤੇ ਧੁੱਪ ਵੀ ਲਾਉਣੀ ਆ ਅਤੇ ਚੀਜ਼ਾਂ ਵੀ ਸੁਕਾ ਦੇਣੀਆਂ ਵਾ। ਇਹੀ ਆਪਾਂ ਤਾਂ ਇਹੀ ਸੋਚਦੇ ਹਾਂ ਨਾ। ਅਤੇ ਕੱਪੜੇ ਜਿਹੜੇ ਸਵੇਰ ਤੋਂ ਪਾ ਦਿੰਦੇ ਹਾਂ ਅਤੇ ਸ਼ਾਮਾਂ ਤੱਕ ਜਿਹੜੇ ਸੁੱਕ ਜਾਂਦੇ ਆ। ਜੇ ਧੁੱਪ ਲੱਗੀ ਹੋਏ ਤਾਂ ਸੁੱਕ ਜਾਂਦੇ, ਜੇ ਬਾਰਿਸ਼ ਆਉਂਦੀ ਹੋਏ ਨਾ ਤਾਂ ਫਿਰ ਨਹੀਂ ਜੇ ਸੁੱਕਦੇ, ਫਿਰ ਤਾਂ ਮਤਲਬ ਪਾ ਲਓ ਲਾਹ ਲਓ, ਪਾ ਲਓ ਲਾਹ ਲਓ, ਇੱਦਾਂ ਹੀ ਹੁੰਦੀ ਰਹਿੰਦੀ ਹੈ ਅਤੇ ਕੱਪੜੇ ਨਹੀਂ ਸੁੱਕਦੇ ਹੈਗੇ। ਅਤੇ ਜਿਹੜੇ ਤੁਹਾਨੂੰ ਪਤਾ ਬੱਚਿਆਂ ਦੇ ਕੱਪੜੇ ਜਿਹੜੇ ਹੈ ਨਾ ਉਹ ਚਾਹੀਦੇ ਹੁੰਦੇ ਆ, ਬੱਚੇ ਜਿਹੜੇ ਗੰਦੇ ਕਰਦੇ ਰਹਿੰਦੇ ਆ ਨਾ ਕੱਪੜੇ, ਅਤੇ ਫਿਰ ਕੱਪੜੇ ਜ਼ਿਆਦਾ ਹੋ ਜਾਂਦੇ ਬੱਚਿਆਂ ਦੇ ਨਾਲ, ਅਤੇ ਉਹਨਾਂ ਦੇ ਸੁਕਾਉਣੇ ਵੀ ਜ਼ਰੂਰੀ ਹੁੰਦੇ ਆ, ਅਤੇ ਇਸ ਕਰਕੇ ਧੋਣੇ ਵੀ ਜ਼ਰੂਰੀ। ਕੱਪੜੇ ਇੱਦਾਂ ਲੱਗਦੇ ਵੇਖਣ ਨੂੰ ਜਦੋਂ ਧੋਣ ਲੱਗੇ ਨਾ ਕਿ ਥੋੜ੍ਹੇ ਆ, ਥੋੜ੍ਹੇ ਆ ਕੱਪੜੇ ਹੈ ਨਾ, ਅਤੇ ਜਦੋਂ ਧੋ ਕੇ ਜਦੋਂ ਆਪਾਂ ਪਾਉਂਦੇ ਹਾਂ ਨਾ ਅਤੇ ਜਾਂ ਲਾਹੁੰਦੇ ਹਾਂ ਆਪਾਂ ਕੱਪੜੇ, ਤਾਂ ਫਿਰ ਪਤਾ ਲੱਗਦਾ ਕਿ ਨਹੀਂ ਕੱਪੜੇ ਜਿਹੜੇ ਹੈ ਨਾ ਹੋ ਜਾਂਦੇ ਆ। ਮਤਲਬ ਜੇ ਪਸੀਨਾ ਬਹੁਤ ਆਉਂਦਾ, ਜਿੱਦਾਂ ਗਰਮੀ ਬੜਾ ਬਹੁਤ ਜ਼ਿਆਦਾ ਵਾ ਹੈ ਨਾ, ਲਾਹ ਲੈਂਦੇ ਕੱਪੜੇ, ਫਿਰ ਉਹੀ ਕੱਪੜੇ ਪਾਉਣ ਨੂੰ ਦਿਲ ਨਹੀਂ ਕਰਦਾ ਹੈਗਾ, ਫਿਰ ਦੂਜਾ ਪਾਉਣਾ ਪੈਂਦਾ ਵਾ ਨਾ, ਅਤੇ ਇਸ ਕਰਕੇ ਅਤੇ ਕੱਪੜੇ ਫਿਰ ਜ਼ਿਆਦਾ ਹੋ ਜਾਂਦੇ। ਚਾਦਰਾਂ ਤਾਂ ਤੁਹਾਨੂੰ ਪਤਾ ਹੈ ਨਾ ਬੱਚਿਆਂ ਦੇ ਨਾਲ ਗ ਗੰਦੀਆਂ ਹੋ ਹੀ ਜਾਂਦੀਆਂ ਵਾ, ਉਹ ਤਾਂ ਫਿਰ ਲਾਹੁਣੀਆਂ ਪੈਂਦੀਆਂ ਵਾ ਹੈ ਨਾ। ਅਤੇ ਫਿਲਹਾਲ ਤਾਂ ਆਪੇ ਹੀ ਕੰਮ ਕਰੀਦਾ ਵਾ ਸਾਰਾ, ਆਪ ਹੀ ਕਰੀਦਾ ਕੰਮ ਹੈ ਨਾ। ਅਤੇ ਜਿਹੜਾ ਵਾ ਪਤਾ ਨਹੀਂ ਲੱਗਦਾ, ਮਤਲਬ ਸਵੇਰ ਜਦੋਂ ਮੈਂ ਸਵੇਰੇ ਉੱਠਦੀ ਹਾਂ ਤਾਂ ਮੈਂ ਸੋਚਦੀ ਹਾਂ ਮਤਲਬ ਇਹ ਅੱਜ ਥੋੜ੍ਹੀ ਜਿਹੀ ਮੈਂ ਨੀਂਦ ਲੈ ਲੂੰਗੀ ਮਤਲਬ ਦੁਪਹਿਰ ਨੂੰ, ਬਟ ਨਹੀਂ ਸੋਚ ਜੋ ਆਪਾਂ ਸੋਚਦੇ ਉਹ ਹੁੰਦਾ ਨਹੀਂ ਹੈਗਾ ਕਦੇ ਵੀ। ਅਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਸਵੇਰ ਤੋਂ ਜਦੋਂ ਮੈਂ ਛੇ ਕੁ ਵਜੇ ਨਾਲ ਉੱਠ ਜਾਂਦੀ ਹਾਂ ਅਤੇ ਰਾਤ ਨੂੰ ਬਸ ਬੈੱਡ 'ਤੇ ਪੈਣਾ ਹੁੰਦਾ ਵਾ, ਅਤੇ ਬੱਚੇ ਨਾਲ ਵੀ ਸਾਰਾ ਦਿਨ ਸਾਰਾ ਦਿਨ ਕੰਮ 'ਚ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਮਤਲਬ ਦਿਨ ਕਿੱਧਰੋਂ ਚੜ੍ਹਿਆ ਕਿੱਧਰੋਂ ਡੁੱਬਿਆ, ਬਿਲਕੁਲ ਵੀ ਨਹੀਂ ਪਤਾ ਲੱਗਦਾ ਹੈਗਾ। ਮਤਲਬ ਅੱਗੇ ਮੇਰੇ ਕੋਲ ਟਾਈਮ ਹੁੰਦਾ ਸੀ ਅਤੇ ਹੁਣ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ। ਜੇ ਕੋਈ ਕਵੇ ਹਾਂ ਮੈਨੂੰ ਮੇਰੇ ਨਾਲ ਫੋਨ 'ਤੇ ਗੱਲ ਕਰ ਜਾਂ ਤੂੰ ਫੋਨ ਨਹੀਂ ਕਰਦੀ ਜਾਂ ਕਿੱਦਾਂ ਹੈ ਨਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਦੁਬਾਰਾ ਮੈਂ ਕਿਹਾ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਆ। ਆਪਣਾ ਸਾਰਾ ਕੰਮ ਹੋ ਚੁੱਕਿਆ ਵਾ, ਆਪਾਂ ਹੋ ਗਏ ਫ੍ਰੀ। ਇੱਥੇ ਮੈਂ ਨਾ ਬੱਚੇ ਦਾ ਦੁੱਧ ਕਰਦੀ ਪਈ, ਉਹਨੂੰ ਨਵਾਤਾ ਮੈਂ ਤੇ ਮੈਂ ਆਪ ਅਜੇ ਨਹਾਉਣਾ ਵਾ। ਤੇ ਸਵੇਰੇ ਜੇ ਨਹਾਤੇ ਹੀ ਸੂਟ ਪਾਇਆ ਸੀ, ਤੁਹਾਨੂੰ ਪਤਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਦੋਂ ਮੈਂ ਸੂਟ ਪਾਉਣਾ ਹੁੰਦਾ ਉਦੋਂ ਹੀ ਮੈਨੂੰ ਕੰਮ ਪੈ ਜਾਂਦਾ, ਉਦੋਂ ਮੈਨੂੰ ਕੰਮ ਕਰਨਾ ਹੀ ਪੈਂਦਾ ਵਾ। ਸੂਟ ਸਾਰਾ ਹੀ ਮਤਲਬ ਗਿੱਲਾ ਹੋ ਜਾਂਦਾ ਹੈ ਨਾ, ਕੰਮ ਕਰਦੇ ਕਰਦੇ ਤਾਂ ਹੋ ਜਾਂਦਾ ਹੈ ਨਾ। ਕੰਮ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਤੇ ਬੱਚੇ ਮੇਰੇ ਨੂੰ ਬੜੀ ਖੇਚਲ ਕਰਨੀ ਪੈਂਦੀ, ਉਹ ਬਹੁਤ ਤੰਗ ਹੁੰਦਾ ਫਿਰ ਹੈ ਨਾ, ਮੈਨੂੰ ਵੇਖ ਵੇਖ ਕੇ ਰੋਂਦਾ ਰਹਿੰਦਾ। ਤੇ ਨਹਾ ਲੈਂਦੇ ਹਾਂ ਫਿਰ। ਲਓ ਜੀ, ਇੱਥੇ ਆਪਣੇ ਪੂੜੀ ਛੋਲੇ ਮੰਗਾਏ ਸੀ ਤੇ ਮੈਂ ਕਿਹਾ ਅੱਜ ਤੇ ਬਸ ਬਾਹਰੋਂ ਹੀ ਖਾਣਾ ਪੈਣਾ, ਕਿਉਂਕਿ ਅੱਜ ਤੇ ਹਿੰਮਤ ਹੀ ਨਹੀਂ ਹੈਗੀ ਬਿਲਕੁਲ ਵੀ। ਤੇ ਫਿਰ ਮੈਂ ਮਤਲਬ ਨਹਾ ਧੋ ਕੇ ਫਰੈਸ਼ ਹੋ ਕੇ ਤੇ ਮੈਂ ਖਾਣਾ ਵਗੈਰਾ ਖਾ ਕੇ ਤੇ ਫਿਰ ਮੈਂ ਆਪਣੇ ਬੇਟੇ ਨੂੰ ਫੜਿਆ, ਉਹਦੇ ਕੱਪੜੇ ਵਗੈਰਾ ਚੇਂਜ ਕੀਤੇ, ਉਹ ਵੀ ਧੋਤੇ ਹੈ ਨਾ। ਸਾਰਾ ਕੁਛ ਕਰਨ ਤੋਂ ਬਾਅਦ ਫਿਰ ਮੈਂ ਉਹਨੂੰ ਲੈ ਕੇ ਬੈਠੀ ਤੇ ਉਹਨੂੰ ਵੀ ਸੰਤੁਸ਼ਟੀ ਹੋਈ ਕਿ ਹਾਂ ਮੇਰੀ ਮਾਂ ਨੇ ਮੈਨੂੰ ਫੜਿਆ ਵਾ ਨਾ, ਨਹੀਂ ਤਾਂ ਮੇਰੇ ਕੋਲ ਖੁਸ਼ ਰਹਿੰਦਾ ਵੈਸੇ ਵੀ, ਤੇ ਜਿਹੜਾ ਨਹੀਂ ਤਾਂ ਵੇਖ ਵੇਖ ਕੇ ਰੋਂਦਾ ਰਹਿੰਦਾ ਕਿ ਹਾਂ ਮੈਨੂੰ ਚੁੱਕਿਆ ਨਹੀਂ, ਮੈਨੂੰ ਚੁੱਕਿਆ ਨਹੀਂ, ਹੈ ਨਾ। ਉਹਦੇ ਨਾਲ ਇੰਜੋਏ ਕੀਤਾ, ਖੂਬ ਸਾਰਾ ਮਸਤੀ ਕੀਤੀ, ਖੇਲੀ ਤੇ ਫਿਰ ਉਹਨੂੰ ਵਧੀਆ ਲੱਗਿਆ ਹੈ ਨਾ। ਤੇ ਆਪਾਂ ਨੂੰ ਵੀ ਵਧੀਆ ਲੱਗਦਾ ਜਦੋਂ ਬੱਚਾ ਨਹੀਂ ਰੋਂਦਾ ਹੈਗਾ ਹੈ ਨਾ। ਤੇ ਲਓ ਜੀ, ਕੰਮ ਸਾਰਾ ਹੋ ਗਿਆ, ਆਪਾਂ ਨਹਾ ਲਿਆ ਤੇ ਆਪਾਂ ਜਿਹੜਾ ਇਹ ਪੂੜੀਆਂ ਛੋਲੇ ਖਾ ਲਿਆ ਅੱਜ ਬਾਜ਼ਾਰੋਂ ਮੰਗਾ ਕੇ, ਤੇ ਪਕਾਉਣ ਦੀ ਤਾਂ ਹਿੰਮਤ ਨਹੀਂ ਹੈਗੀ। ਤੇ ਇੱਥੇ ਮੈਂ ਨਾ ਇੰਸਟਾਗ੍ਰਾਮ ਤੇ ਰੀਲ ਬਣਾਉਂਦੀ ਪਈ ਬੈਠੀ, ਮੇਰਾ ਬੇਟਾ ਵੇਖ ਵੇਖ ਕੇ ਹੱਸਦਾ ਪਿਆ ਸੀ ਕਿ ਮੰਮਾ ਕੀ ਕਰਦੀ ਪਈ ਹੈ ਨਾ ਗੁੰਨੂ ਹੈਂ। ਤੇ ਹੋ ਗਿਆ ਆਪਣਾ ਕੰਮ। ਇਹ ਟੀ-ਸ਼ਰਟ ਮੈਂ ਪਹਿਲੀ ਵਾਰੀ ਪਾਈ ਹੈ। ਤੇ ਨਮਿਸ਼ ਚਲ ਗਿਆ ਵਾ ਸਕੂਲ ਤੇ ਆਉਣ ਵਾਲਾ ਵਾ ਹੁਣ, ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਨਾ, ਕੰਮ ਕਰਦੇ ਕਰਦੇ ਇੰਨਾ ਟਾਈਮ ਹੋ ਜਾਂਦਾ ਵਾ। ਤੇ ਸਾਢੇ ਕੁ ਬਾਰਾਂ ਦਾ ਟਾਈਮ ਹੋ ਚੱਲਾ, ਉਹਨੇ ਆ ਜਾਣਾ ਡੇਢ ਦੋ ਵਜੇ ਨਾਲ ਆ ਜਾਂਦਾ ਵਾ ਤੇ ਆ ਜਾਣਾ ਉਹਨੇ। ਤੇ ਉਹਦੇ ਪਹਿਲਾਂ ਪਹਿਲਾਂ ਆਪਾਂ ਫ੍ਰੀ ਹੋ ਗਏ ਆ। ਤੇ ਕੱਪੜੇ ਇੱਦਾਂ ਹੀ ਪਾਉਣੇ ਪਏ ਆ ਗਿੱਲੇ ਹੀ, ਕੋਈ ਗੱਲ ਨਹੀਂ ਸੁੱਕ ਜਾਣੇ, ਸ਼ਾਮ ਤੱਕ ਸੁੱਕ ਜਾਂਦੇ ਆ, ਕਿਉਂਕਿ ਧੁੱਪ ਬਹੁਤ ਜ਼ਿਆਦਾ ਨਾ, ਹੁਮਸ ਜੀ ਬਹੁਤ ਜ਼ਿਆਦਾ ਵਾ। ਏਸੀ ਤੋਂ ਬਿਨਾਂ ਜਿਹੜੀ ਹੁਮਸ ਜਾਂਦੀ ਨਹੀਂ ਹੈਗੀ ਤੇ ਪਸੀਨਾ ਹੀ ਨਹੀਂ ਸੁੱਕਦਾ ਹੈਗਾ। ਤੇ ਅੱਜ ਤਿਆਰ ਸ਼ਿਆਰ ਹੋਈ ਵੀ ਚੱਲ ਕੋਈ ਗੱਲ ਨਹੀਂ, ਅੱਜ ਤਿਆਰ ਸ਼ਿਆਰ ਹੋਏ ਨੇ ਨਾ, ਤੇ ਅੱਜ ਤਿਆਰ ਸ਼ਿਆਰ ਹੋਏ ਤੇ ਬਟ ਸਾਰਾ ਕੰਮ ਕਰਨਾ ਪੈ ਗਿਆ, ਸੂਟ ਜਿਹੜਾ ਲਾਹੁਣਾ ਪੈ ਗਿਆ, ਫਿਰ ਨਾਈਟ ਸੂਟ ਤੇ ਆ ਗਏ ਆਪਾਂ। ਫਿਰ ਕੰਮ ਕਰਨ ਨੂੰ ਵੀ ਮਜ਼ਾ ਆਉਂਦਾ ਹੈ ਨਾ ਜਦੋਂ ਬੱਚਾ ਨਹੀਂ ਰੋਂਦਾ ਹੈਗਾ ਹੈ ਨਾ। ਤੇ ਇੱਥੇ ਆ ਗਿਆ ਸੀ ਨਮਿਸ਼। ਨਮਿਸ਼ ਦੀ ਮੈਨੂੰ ਯੂਨੀਫਾਰਮ ਡੇਲੀ ਧੋਣੀ ਪੈਂਦੀ ਆ ਹੈ ਨਾ। ਤੇ ਆਪਣੇ ਆਪ ਸੰਤੁਸ਼ਟੀ ਨਹੀਂ ਮੈਨੂੰ ਹੁੰਦੀ ਹੈਗੀ, ਭਾਵੇਂ ਯੂਨੀਫਾਰਮ ਸਾਫ਼ ਹੁੰਦੀ ਹੈ ਨਾ, ਬੇਟਾ ਇੰਨੇ ਜ਼ਿਆਦਾ ਗੰਦੀ ਨਹੀਂ ਕਰਕੇ ਆਉਂਦਾ, ਕਿਉਂਕਿ ਥੋੜ੍ਹਾ ਵੱਡਾ ਹੋ ਗਿਆ ਨਾ, ਉਹਨੂੰ ਸਮਝ ਵਾ ਥੋੜ੍ਹੀ ਬਹੁਤੀ ਹੈ ਨਾ। ਤੇ ਬਟ ਫਿਰ ਵੀ ਮੈਨੂੰ ਸੰਤੁਸ਼ਟੀ ਨਹੀਂ ਹੁੰਦੀ, ਮੈਂ ਡੇਲੀ ਉਹਦੀ ਯੂਨੀਫਾਰਮ ਧੋਣੀ ਆ, ਪ੍ਰੈਸ ਕਰਨੀ ਆ, ਤੇ ਮੈਂ ਡੇਲੀ ਕਰਦੀ ਹਾਂ, ਇਹ ਮੇਰਾ ਰੋਜ਼ ਦਾ ਕੰਮ ਵਾ।
ਅਤੇ ਮੈਂ ਉਹਦੀ ਇੱਥੇ ਯੂਨੀਫਾਰਮ ਧੋਂਦੀ ਪਈ ਸੀ। ਮੈਂ ਕਿਹਾ ਚੱਲ ਯੂਨੀਫਾਰਮ ਧੋ ਕੇ ਅਤੇ ਧੁੱਪ 'ਚ ਪਾ ਆਉਂਦੀ ਹਾਂ, ਅਤੇ ਹੁਣ ਤਾਂ ਉਹ ਵੀ ਕੱਪੜੇ ਸੁੱਕ ਗਏ ਹੋਣੇ ਆ। ਅਤੇ ਉਹ ਕੱਪੜੇ ਜਿਹੜੇ ਸੁੱਕ ਗਏ ਸੀ, ਤੁਸੀਂ ਵੇਖ ਹੀ ਸਕਦੇ, ਪੰਡਾਂ ਨਾਲ ਹੀ ਕੱਪੜੇ ਧੁੱਪਦੇ ਆ, ਪੰਡਾਂ ਨਾਲ ਹੀ ਕੱਪੜੇ ਲੱਥਦੇ ਆ। ਫਿਰ ਮੈਂ ਲਾਹ ਕੇ ਲਿਆਈ ਕੱਪੜੇ ਅਤੇ ਤੈਅ ਕੀਤੇ, ਫਿਰ ਪ੍ਰੈਸ ਵਾਲੇ ਜਿਹੜੇ ਪ੍ਰੈਸ ਕਰਨੇ ਹੁੰਦੇ ਉਹ ਕੀਤੇ ਸੀ। ਬੱਚੇ ਦੇ ਤਾਂ ਚਲੋ ਡੇਲੀ ਪ੍ਰੈਸ ਕਰਨੇ ਹੁੰਦੇ ਨਾ ਕੱਪੜੇ, ਕਿਉਂਕਿ ਬੱਚੇ ਦੇ ਨਾ ਸੂਸੂ ਪੋਟੀ ਕਰ ਦਿੰਦਾ ਵਾ ਅਤੇ ਉਹਦੇ ਛੋਟੇ ਜਿਹੇ ਜਰਮ ਹੁੰਦੇ ਆ ਹੈ ਨਾ, ਅਤੇ ਉਹ ਜਿਹੜੇ ਉਹ ਫਿਰ ਪ੍ਰੈਸ ਨਾਲ ਜਿਹੜਾ ਉਹ ਖਤਮ ਹੋ ਜਾਂਦਾ ਇਹ ਵਾਲਾ ਹੈ ਨਾ। ਅਤੇ ਤਦ ਕਰਕੇ ਮੈਂ ਉਹਦੇ ਬੱਚੇ ਦੇ ਵੀ, ਬੱਚਿਆਂ ਦੇ ਵੀ ਕੱਪੜੇ ਜਿਹੜੇ ਉਹ ਪ੍ਰੈਸ ਕਰ ਲੈਂਦੀ ਹੁੰਦੀ ਹਾਂ, ਅਤੇ ਆਪਣੇ ਤਾਂ ਚਲੋ ਕਰਨੇ ਹੀ ਕਰਨੇ ਆ, ਅਤੇ ਉਹਨਾਂ ਦੇ ਵੀ ਨਾਲ ਹੀ ਮੈਂ ਕਰ ਲੈਂਦੀ ਹਾਂ। ਅਤੇ ਇੱਥੇ ਮਤਲਬ ਥੋੜ੍ਹਾ ਜਿਹਾ ਮੈਂ ਰੈਸਟ ਕੀਤੀ ਅਤੇ ਫਿਰ ਮੈਂ ਜਿਹੜਾ ਸੀ ਉਹ ਕੀਤਾ, ਸਾਰੇ ਕੰਮ ਕੀਤੇ। ਅਤੇ ਜਿਹੜਾ ਹੀ ਨਮਿਸ਼ ਦੇ ਆਉਣ ਤੱਕ ਮਸਾਂ ਕੰਮ ਹੀ ਹੁੰਦਾ, ਮਤਲਬ ਦੋ ਢਾਈ ਵਜੇ ਨਾਲ ਸਿਰਫ ਕੰਮ ਹੀ ਹੁੰਦਾ ਵਾ। ਅਤੇ ਇੱਥੇ ਨਮਿਸ਼ ਆ ਗਿਆ ਸੀ, ਉਹਨੂੰ ਮੈਂ ਕਿਹਾ ਕੱਪੜੇ ਚੇਂਜ ਕਰਾ ਦਾਂ। ਚੇਂਜ ਕਰਾਉਣ ਤੋਂ ਬਾਅਦ ਫਿਰ ਉਹ ਥੋੜ੍ਹਾ ਜਿਹਾ ਆਪਣਾ ਰੈਸਟ ਕਰਦਾ ਵਾ, ਖਾਣਾ ਪੀਣਾ ਖਾਂਦਾ ਵਾ, ਫਿਰ ਉੱਧਰੋਂ ਟਿਊਸ਼ਨ ਦਾ ਟਾਈਮ ਹੋ ਜਾਂਦਾ। ਅੱਜ ਕੱਲ੍ਹ ਬੱਚੇ ਵੀ ਬਹੁਤ ਜ਼ਿਆਦਾ ਬਿਜੀ ਆ, ਬਹੁਤ।
ਲਓ ਜੀ, ਹੁਣੇ ਮੈਂ ਬੇਟੇ ਨੂੰ ਛੱਡ ਕੇ ਆਈ ਹਾਂ ਟਿਊਸ਼ਨ 'ਤੇ, ਅਤੇ ਉਹਦੇ ਨਾ ਬੈਗ 'ਚ ਕੀੜੀਆਂ ਜਿਹੀਆਂ ਚੜ੍ਹ ਗਈਆਂ ਸੀ, ਆਹ ਵੇਖੋ। ਅਤੇ ਮੈਂ ਬੈਗ ਸਾਰਾ ਖਾਲੀ ਕੀਤਾ ਅਤੇ ਬੈਗ ਨੂੰ ਧੋਤਾ ਮੈਂ, ਅਤੇ ਫਿਰ ਜਿਹੜਾ ਸੀ ਮੈਂ ਦੂਜੇ ਬੈਗ 'ਚ ਬੁੱਕਸ ਪਾਈਆਂ ਅਤੇ ਉਹਨੂੰ ਟਿਊਸ਼ਨ 'ਤੇ ਛੱਡ ਕੇ ਆਈ ਹਾਂ। ਗੰਨੂ ਮੇਰਾ ਰੋਂਦਾ ਪਿਆ ਸੀ ਆਉਂਦਿਆਂ ਨੂੰ, ਹੈ ਨਾ। ਗੰਨੂ ਮੇਰਾ ਵੇਖਦਾ ਏ ਕਿ ਮੰਮਾ ਮਤਲਬ ਗੱਲਾਂ ਕਰੀ ਜਾਂਦੀ, ਆਪੇ ਖੁਦ ਨੂੰ ਵੇਖ ਕੇ ਗੱਲਾਂ ਕਰੀ ਜਾਂਦੀ ਹੈ ਕਿ ਨਹੀਂ।